PM Modi ਵੱਲੋਂ ਇਹ ਦਾਅਵਾ ਪੇਸ਼ ਕੀਤਾ ਗਿਆ ਕਿ ਕਿਸਾਨ ਨੀਤੀ ਤਹਿਤ ਜਿਹੜਾ 6000 ਰੁਪਇਆ ਜਿਹੜਾ ਮਿਲ ਰਿਹਾ ਕਿਸਾਨਾਂ ਨੂੰ, ਉਹ ਉਸੇ ਤਰ੍ਹਾਂ ਨਾਲ ਜਾਰੀ ਰਹੇਗਾ, MSP 'ਚ ਵਾਧਾ ਹੋਵੇਗਾ।
ਸੰਕਲਪ ਇੱਕ ਮਾਨਯੋਗ PM ਸਾਹਿਬ ਨੇ 2014 ਦੇ ਵਿੱਚ ਵੀ ਲਿਆ ਸੀ। ਉਹ ਸੰਕਲਪ ਇਹ ਸੀ ਵੀ 2022 ਦੇ ਵਿੱਚ ਮੈਂ ਕਿਸਾਨਾਂ ਦੀ ਜਿਹੜੀ ਇਨਕਮ ਹੈ ਉਹ ਡਬਲ ਕਰੂੰਗਾ, ਪਰ ਇਨਕਮ ਡਬਲ ਨਹੀਂ ਹੋਈ, ਖਰਚੇ ਚਾਰ ਗੁਣਾ ਕਰਤੇ। ਕਿਸਾਨ ਨੂੰ ਕੋਈ ਬੀਮਾ ਯੋਜਨਾ ਨਹੀਂ। ਫਸਲ ਬੀਮਾ ਯੋਜਨਾ ਜਿਹੜੀ ਗੱਲ ਕਰ ਰਹੇ ਆ, ਉਹ ਜਿਹੜੇ ਸਟੇਟਾਂ ਦੇ ਵਿੱਚ ਲਾਗੂ ਹੈ, ਉੱਥੇ ਜਾ ਕੇ ਦੇਖੋ ਵੀ ਕਿਸਾਨ ਦਾ ਹਾਲ ਕੀ ਹੈ। ਦਿਨ ਬ ਦਿਨ ਜਿਹੜੇ ਖਰਚੇ ਵਧ ਰਹੇ, ਇਨਪੁਟ ਕਾਸਟ ਸਾਡੀ ਵਧ ਰਹੀ ਹੈ, ਆਊਟਪੁੱਟ ਵਧ ਨਹੀਂ ਰਹੀ। ਸਾਨੂੰ ਐਸੀ ਖਰਚੇ ਘਟਾਉਣਗੇ ਕਿਸਾਨਾਂ ਦੇ।
ਅੱਜ BJP ਵੱਲੋਂ ਜਿਹੜਾ ਅੱਜ ਸੰਕਲਪ ਪੱਤਰ ਜਿਹੜਾ ਉਹ 2024 ਦੀ ਲੋਕ ਸਭਾ ਚੋਣਾਂ ਦਾ ਜਿਹੜਾ ਉਹ ਜਾਰੀ ਕੀਤਾ ਗਿਆ, ਆਖਿਰਕਾਰ ਕਿਸਾਨ ਇਸ ਨੂੰ ਕਿਸ ਤਰ੍ਹਾਂ ਨਾਲ ਦੇਖ ਰਹੇ ਨੇ? ਸਾਡੇ ਨਾਲ ਰਵਨੀਤ ਬਰਾੜ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਵਨੀਤ ਜੀ, ਅੱਜ ਸੰਕਲਪ ਪੱਤਰ ਜਾਰੀ ਜਿਹੜਾ ਹੋ ਚੁੱਕਿਆ ਹੈ। ਪਹਿਲਾਂ ਤਾਂ ਸੰਕਲਪ ਇਸ ਨੂੰ ਨਾਂ ਦਿੱਤਾ ਗਿਆ ਹੈ ਤੇ ਕਿਸਾਨਾਂ ਲਈ PM Modi ਵੱਲੋਂ ਇਹ ਦਾਅਵਾ ਪੇਸ਼ ਕੀਤਾ ਗਿਆ ਕਿ ਕਿਸਾਨ ਨੀਤੀ ਤਹਿਤ ਜਿਹੜਾ 6000 ਰੁਪਇਆ ਜਿਹੜਾ ਮਿਲ ਰਿਹਾ ਕਿਸਾਨਾਂ ਨੂੰ, ਉਹ ਉਸੇ ਤਰ੍ਹਾਂ ਨਾਲ ਜਾਰੀ ਰਹੇਗਾ, MSP 'ਚ ਵਾਧਾ ਹੋਵੇਗਾ, MSP ਵੀ ਉਸੇ ਤਰ੍ਹਾਂ ਨਾਲ ਜਾਰੀ ਰਹੇਗੀ। ਕਿਸ ਤਰ੍ਹਾਂ ਨਾਲ ਦੇਖ ਰਹੇ ਹੋ ਸਾਰੇ ਨੂੰ?
ਦੇਖੋ ਸੰਬਿਤ, ਸੰਕਲਪ ਇੱਕ ਮਾਨਯੋਗ PM ਸਾਹਿਬ ਨੇ 2014 ਦੇ ਵਿੱਚ ਵੀ ਲਿਆ ਸੀ। ਉਹ ਸੰਕਲਪ ਇਹ ਸੀ ਵੀ 2022 ਦੇ ਵਿੱਚ ਮੈਂ ਕਿਸਾਨਾਂ ਦੀ ਜਿਹੜੀ ਇਨਕਮ ਹੈ ਉਹ ਡਬਲ ਕਰੂੰਗਾ, ਪਰ ਇਨਕਮ ਡਬਲ ਨਹੀਂ ਹੋਈ, ਖਰਚੇ ਚਾਰ ਗੁਣਾ ਕਰਤੇ। ਦੂਸਰਾ ਸੰਕਲਪ ਦੀ ਗੱਲ ਕਰਦੇ ਹਾਂ, ਬੜਾ ਕੁਝ ਇਹਦੇ ਵਿੱਚ ਕਿਹਾ ਗਿਆ, 6000 ਰੁਪਏ ਨੂੰ ਜੇ ਵੰਡੀਏ ਤਾਂ 17 ਰੁਪਏ ਡੇਲੀ ਬਣੇ। ਦੂਸਰੀ ਗੱਲ, ਜਦੋਂ ਕਿਸਾਨ ਦੇ ਕਰਜ਼ੇ ਦੀ ਗੱਲ ਕੋਈ ਨਹੀਂ ਹੋਈ। ਅੱਜ ਕਾਰਪੋਰੇਟ ਘਰਾਣਿਆਂ ਦਾ 15 ਲੱਖ ਰੁਪਏ, 14,72,000 ਉਹ ਕੀਤਾ, ਮਾਫ ਕੀਤਾ। ਜਦੋਂ ਕਿਸਾਨਾਂ ਦੇ ਕਰਜ਼ੇ ਦੀ ਗੱਲ ਆਉਂਦੀ ਹੈ, ਉਹਦੇ ਤੇ ਬਿਲਕੁਲ ਚੁੱਪੀ। ਦੂਸਰੀ ਗੱਲ, ਕਿਸਾਨ ਨੂੰ ਕੋਈ ਬੀਮਾ ਯੋਜਨਾ ਨਹੀਂ। ਫਸਲ ਬੀਮਾ ਯੋਜਨਾ ਜਿਹੜੀ ਗੱਲ ਕਰ ਰਹੇ ਆ, ਉਹ ਜਿਹੜੇ ਸਟੇਟਾਂ ਦੇ ਵਿੱਚ ਲਾਗੂ ਹੈ, ਉੱਥੇ ਜਾ ਕੇ ਦੇਖੋ ਵੀ ਕਿਸਾਨ ਦਾ ਹਾਲ ਕੀ ਹੈ। ਪੰਜਾਬ ਦੇ ਵਿੱਚ ਲਾਗੂ ਨਹੀਂ ਹੋਈ। ਦੂਸਰੀ ਗੱਲ, ਨੈਨੋ ਯੂਰੀਆ ਦਾ ਇੱਕ ਬੜਾ ਵੱਡਾ ਇਹਦੇ ਵਿੱਚ ਪੁਆਇੰਟ ਪਾਇਆ।
ਨੈਨੋ ਯੂਰੀਆ ਵੀ ਕਿਹਾ ਉਹਨਾਂ ਨੇ, ਉਸ ਦੇ ਵਿੱਚ ਵੀ ਉਤਸ਼ਾਹਿਤ ਕੀਤਾ ਜਾਵੇਗਾ, ਨੈਨੋ ਯੂਰੀਆ ਜਿਹੜਾ ਲੈ ਕੇ ਆਂਦਾ ਜਾਵੇਗਾ। ਕੀ ਵਾਕਈ ਹੀ ਨੈਨੋ ਯੂਰੀਆ ਠੀਕ ਹੈ ਖੇਤੀਬਾੜੀ ਲਈ?
ਦੇਖੋ, ਨੈਨੋ ਯੂਰੀਆ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਇੱਕ ਪਾਸੇ ਤਾਂ ਨੈਨੋ ਯੂਰੀਆ ਨੂੰ ਪ੍ਰਮੋਟ ਕਰ ਰਹੇ ਆ, ਪਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰੀਸੈਂਟ ਸਟੱਡੀ ਆਈ ਹੈ, ਜਨਵਰੀ ਦੇ ਵਿੱਚ ਆਈ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਨੈਨੋ ਯੂਰੀਆ ਯੂਜ਼ ਕਰਨ ਨਾਲ 13% ਜਿਹੜਾ ਝੋਨੇ ਦਾ ਝਾੜ ਘਟਦਾ ਤੇ 26% ਕਣਕ ਦਾ ਝਾੜ ਘਟਦਾ। ਸੋ ਦੇਖੋ ਕਿਵੇਂ ਕੰਟਰਾਡਿਕਟ ਹੋ ਰਹੀ ਹੈ। ਤੁਸੀਂ ਜਿਹੜੀ ਪਾਲਿਸੀ ਬਣਾ ਰਹੇ ਆ, ਪਹਿਲਾਂ ਗਰਾਊਂਡ ਲੈਵਲ ਤੇ ਤਾਂ ਆ ਜਾਓ, ਜਿੱਥੇ ਉਹ ਪਾਲਿਸੀਜ਼ ਫਰੇਮ ਹੁੰਦੀਆਂ। ਉੱਥੇ ਮੈਨੂੰ ਲੱਗਦਾ ਸਿਰਫ ਇੱਕ ਇਹ ਲੋਕਾਂ ਨੂੰ ਲੁਭਾਉਣ ਲਈ ਜਾਂ ਜਿਹੜੇ ਇਹਨੂੰ ਅੰਡਰਸਟੈਂਡ ਨਹੀਂ ਕਰਦੇ ਜਿਹੜੇ ਲੋਕ, ਉਹਨਾਂ ਨੂੰ ਲੁਭਾਉਣ ਲਈ ਪਾਲਿਸੀਜ਼ ਬਣ ਜਾਂਦੀਆਂ।
ਨੈਸ਼ਨਲ ਪੱਧਰ ਦੇ ਉੱਤੇ ਜਿਹੜਾ ਇਹ ਨੈਨੋ ਯੂਰੀਆ ਵਧਾਉਣ ਦੀ ਗੱਲ ਕੀਤੀ ਹੈ, ਤੁਸੀਂ ਕਹਿ ਰਹੇ ਹੋ ਵੀ ਨੈਨੋ ਯੂਰੀਆ ਪਾਉਣ ਦੇ ਨਾਲ ਫਸਲ ਦਾ ਝਾੜ ਘਟਦਾ ਹੈ। ਕੀ ਲੱਗਦਾ ਕਿ ਫਿਰ ਐਗਰੀਕਲਚਰ ਦੀ ਕੋਈ ਐਕਸਪਰਟ ਦੀ ਕੋਈ ਰਾਏ ਨਹੀਂ ਲਿੱਤੀ ਗਈ ਇਸ ਸੰਕਲਪ ਪੱਤਰ ਬਣਾਉਣ ਲੱਗਿਆ, ਖਾਸ ਕਰਕੇ ਕਿਸਾਨਾਂ ਨੂੰ ਦੇਖਦੇ ਹੋਏ?
ਬਿਲਕੁਲ, ਕਦੇ ਵੀ ਨਹੀਂ ਲੈਂਦੇ। ਤੁਸੀਂ ਕਿਸਾਨਾਂ ਤੇ ਜਦੋਂ ਗੱਲ ਆ ਜਾਂਦੀ ਹੈ, ਕਦੇ ਵੀ ਐਗਰੀਕਲਚਰ ਐਕਸਪਰਟ ਦੀ ਰਾਏ ਨਹੀਂ ਲੈਂਦੇ। ਦੂਸਰੀ ਗੱਲ, ਕਿਸੇ ਵੀ ਤੁਸੀਂ ਇਹ ਤਾਂ ਜੇ ਕਿਸੇ ਤੁਸੀਂ ਨਾਰਮਲ ਕਿਸਾਨ ਕੋਲੇ ਜਾ ਵੜੋਗੇ ਨਾ, ਪਿੰਡਾਂ ਦੇ ਵਿੱਚ ਜਾ ਵੜੋ ਕਿਸੇ ਕੋਲੇ, ਤੁਸੀਂ ਆਪ ਜਾ ਕੇ ਫੀਲਡ 'ਚ ਵਿਜ਼ਿਟ ਕਰਿਓ, ਕਿਸੇ ਨੂੰ ਜਾ ਕੇ ਦੋਵੇਂ ਯੂਰੀਆ ਦੇ ਆਇਓ, ਤੁਸੀਂ ਉਸ ਤੋਂ ਬਾਅਦ ਉਹਨੂੰ ਪੁੱਛਿਓ ਰਿਜ਼ਲਟ ਕੀ ਹੈ, ਤੁਹਾਨੂੰ ਖੁਦ ਦੱਸ ਦੂਗਾ। ਕੋਈ ਵੀ ਪੰਜਾਬ ਦੇ ਵਿੱਚ ਯੂਜ਼ ਕਰਨ ਨੂੰ ਤਿਆਰ ਨਹੀਂ, ਨਾ ਹੀ ਕਿਸੇ। ਤੁਸੀਂ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਅੱਜ ਜਿੱਥੇ ਗੱਲ ਸੀਗੀ ਡੀਜ਼ਲ ਤੇ ਸਬਸਿਡੀ ਦੀ, ਸਾਨੂੰ ਉਮੀਦ ਸੀ ਵੀ ਡੀਜ਼ਲ ਤੇ ਸਬਸਿਡੀ ਅਨਾਉਂਸ ਹੋਊਗੀ, ਕਿਉਂਕਿ ਦਿਨ ਬ ਦਿਨ ਜਿਹੜੇ ਖਰਚੇ ਵੱਧ ਰਹੇ, ਇਨਪੁਟ ਕਾਸਟ ਸਾਡੀ ਵੱਧ ਰਹੀ ਹੈ, ਆਊਟਪੁੱਟ ਵੱਧ ਨਹੀਂ ਰਹੀ। ਸਾਨੂੰ ਐਸੀ ਖਰਚੇ ਘਟਾਉਣਗੇ ਕਿਸਾਨਾਂ ਦੇ ਜੇ ਐਮਐਸਪੀ ਨਹੀਂ ਵਧਾ ਸਕਦੇ, ਕਿਉਂਕਿ ਐਮਐਸਪੀ ਦਾ ਜਿਹੜਾ ਵਧਾਉਣ ਦਾ ਜਿਹੜਾ ਇੱਕ ਸੰਕਲਪ ਲਿਆ ਸੀ ਇਹਨਾਂ ਨੇ, ਮੈਂ ਕਹੂੰਗਾ 2014 ਦੇ ਵਿੱਚ ਲਿਆ ਸੀ, ਫਿਰ 19 ਦੇ ਵਿੱਚ ਵੀ ਲਿਆ ਸੀ ਵੀ ਅਸੀਂ ਸਵਾਮੀਨਾਥਨ ਜੀ ਦੀ ਰਿਪੋਰਟ ਇਨ ਬਿਨ ਲਾਗੂ ਕਰਾਂਗੇ। C2+50 ਵਾਲਾ ਫਾਰਮੂਲਾ ਬਿਲਕੁਲ ਉਹਨੂੰ ਫੇਲ ਕਰਕੇ ਪਾਸੇ ਰੱਖ
ਪਰ ਉਹ ਤਾਂ ਕਹਿ ਰਹੇ ਨੇ ਉਸੇ ਫਾਰਮੂਲੇ ਤਹਿਤ ਜਿਹੜੀ ਐਮਐਸ ਫਸਲ ਹੈ ਜਿਹੜੀ ਚੱਕੀ ਜਾ ਰਹੀ ਹੈ ਕਿਸਾਨਾਂ ਦੀ, ਹੁਣ ਵੀ ਉਸੇ ਤਰ੍ਹਾਂ ਨਾਲ ਜਾਰੀ ਰਹੇਗੀ, ਸਗੋਂ ਐਮਐਸਪੀ ਦੇ ਵਿੱਚ ਵਾਧਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਸੰਕਲਪ ਪੱਤਰ ਦੇ ਵਿੱਚ।
ਦੇਖੋ ਸੰਬਿਤ, ਇਹੀ ਗੱਲ ਆ ਨਾ, ਸਿਰਫ ਵਾਅਦੇ ਹੁੰਦੇ ਆ। ਜਿੰਨਾ ਚਿਰ ਇਹ ਜਿਹੜੇ ਆਪਾਂ ਸੰਕਲਪ ਪੱਤਰ ਜਾਂ ਤੁਸੀਂ ਲਾ ਲਓ ਜਿਹੜੇ ਇਹਨਾਂ ਦੇ ਵੱਖ-ਵੱਖ ਪਾਰਟੀਆਂ ਦੇ ਆਉਂਦੇ ਆ ਨਾ, ਇਹ ਇਲੈਕਸ਼ਨ ਆਪਾਂ ਵਾਲੇ ਕਹਿ ਦੇ ਮੈਨੀਫੈਸਟੋ ਨੂੰ ਜਿੰਨਾ ਚਿਰ ਆਪਾਂ ਲੀਗਲਾਈਜ਼ ਨਹੀਂ ਕਰਾਂਗੇ ਨਾ, ਜਿੰਨਾ ਚਿਰ ਇਹਨੂੰ ਕੋਰਟ ਦੇ ਵਿੱਚ ਅਸੀਂ ਜਾ ਕੇ ਚੁਣੌਤੀ ਨਹੀਂ ਦੇ ਸਕਦੇ ਜਿਹੜੇ ਸਾਡੇ ਨਾਲ ਝੂਠੇ ਵਾਅਦੇ ਕੀਤੇ ਜਾਂਦੇ ਆ, ਕਿਉਂਕਿ ਹਰ ਵਾਰੀ ਹੁੰਦਾ, ਇਹ ਪਹਿਲੀ ਵਾਰ ਨਹੀਂ ਹੋਇਆ। ਪਾਰਟੀਆਂ ਕਰਦੀਆਂ ਵਾਅਦੇ ਕਰਦੀਆਂ, ਵਾਅਦਿਆਂ ਤੋਂ ਮੁੱਕਰਦੀਆਂ। ਹੁਣ ਤੁਸੀਂ 14 ਵਾਲੇ ਵਾਅਦਾ ਕਿੱਥੇ ਗਿਆ, 19 ਵਾਲਾ ਵਾਅਦਾ ਕਿੱਥੇ ਗਿਆ, ਆ ਹੁਣ ਫਿਰ 24 ਦੇ ਵਿੱਚ ਵਾਅਦਾ ਆ ਗਿਆ। ਸਿਰਫ ਇਹ ਵਾਅਦੇ ਹੈ, ਸਿਰਫ ਕਿਸਾਨਾਂ ਨੂੰ ਇੱਕ ਕਹਿੰਦੇ ਹੁੰਦੇ ਭੰਬਲ ਭੂਸੇ ਦੇ ਵਿੱਚ ਪਾਉਣ ਦਾ। ਕੋਈ ਵੀ ਕਿਸਾਨ ਦੀ ਅੱਜ ਤੁਸੀਂ ਦੇਖੋਗੇ ਜਿਹੜੀ ਦਸ਼ਾ ਕਿਸਾਨ ਦੀ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ।
ਪਰ ਪ੍ਰਧਾਨ ਮੰਤਰੀ ਵੱਲੋਂ ਤਾਂ ਇਹ ਵੀ ਕਿਹਾ ਗਿਆ ਕਿ ਸਿਰਫ ਬੀਜੇਪੀ ਐਸੀ ਗਵਰਨਮੈਂਟ ਹੈ ਜੋ ਕਿਸਾਨ ਕ੍ਰੈਡਿਟ ਕਾਰਡ ਬਣਾ ਰਹੀ ਹੈ।
ਕਿਸਾਨ ਦਾ ਜਿਹੜਾ ਕ੍ਰੈਡਿਟ ਕਾਰਡ ਸਹੀ ਹੈ ਨਾ ਸੰਬਿਤ, ਉਹਨੂੰ ਖਤਮ ਕਰਨਾ ਜਾ ਰਹੀ ਹੈ ਬੀਜੇਪੀ ਗਵਰਨਮੈਂਟ। ਤੁਸੀਂ ਵੇਖਿਆ ਪਿੱਛੇ ਸਾਈਲੋਜ਼ ਵਾਲਾ, ਉਹਦਾ ਕਿਉਂ ਪ੍ਰੋਟੈਸਟ ਕੀਤਾ? ਜਿਹੜਾ ਆੜ੍ਹਤੀ ਹੈ ਨਾ, ਸਹੀ ਕਿਸਾਨ ਦਾ ਕ੍ਰੈਡਿਟ ਕਾਰਡ ਉਹ ਹੈ, ਨਾ ਕਿ ਸਰਕਾਰ। ਸਰਕਾਰ ਨੇ ਤਾਂ ਪੱਲਾ ਝਾੜ ਜਾਣਾ। ਜਿਹੜਾ ਸਾਡਾ ਕਿਸਾਨ ਦਾ ਜਿਹੜਾ ਕਹਿ ਸਕਦੇ ਜਿਹੜਾ ਸਾਡੇ ਦੁੱਖ ਸੁੱਖ ਦੇ ਵਿੱਚ ਹਿੱਸੇਦਾਰ ਬਣਦਾ ਸਾਡਾ, ਅਸੀਂ ਕੋਈ ਬੇਟੀ ਦਾ ਵਿਆਹ ਕਰਨਾ, ਕੋਈ ਬੇਟੇ ਨੂੰ ਬਾਹਰ ਭੇਜਣਾ, ਕੋਈ ਚੀਜ਼ ਲੈਣੀ ਹੈ, ਕੋਈ ਜ਼ਮੀਨ ਖਰੀਦਣੀ ਹੈ, ਸਾਡਾ ਕਿਸਾਨ ਦਾ ਸਹੀ ਕ੍ਰੈਡਿਟ ਕਾਰਡ ਆੜ੍ਹਤੀ ਹੈ ਤੇ ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ।
ਕਿਸਾਨ ਕੀ ਚਾਹ ਰਿਹਾ?
ਦੇਖੋ, ਕਿਸਾਨ ਤਾਂ ਇਹ ਚਾਹ ਰਿਹਾ ਵੀ ਦੋ ਵਕਤ ਦੀ ਉਹਨੂੰ ਚੰਗੀ ਰੋਟੀ ਮਿਲ ਜੇ, ਉਹਨੂੰ ਚੰਗੀਆਂ ਫੈਸਿਲਿਟੀਆਂ ਮਿਲ ਜਾਣ, ਹੈਲਥ ਫੈਸਿਲਿਟੀਆਂ, ਉਹਦੇ ਬੱਚਿਆਂ ਨੂੰ ਐਜੂਕੇਸ਼ਨ ਮਿਲ ਜੇ ਤੇ ਉਹਨੂੰ ਕੋਈ
ਕਿਸਾਨ ਬੀਮਾ ਵੀ ਦੇ ਰਹੀ ਹੈ ਸਰਕਾਰ ਤਾਂ, ਬੀਜੇਪੀ ਗਵਰਨਮੈਂਟ ਨੇ ਅੱਜ ਪ੍ਰਧਾਨ ਮੰਤਰੀ ਵੱਲੋਂ ਇਹ ਵੀ ਦਾਅਵਾ ਪੇਸ਼ ਕੀਤਾ ਗਿਆ ਕਿ ਕਿਸਾਨਾਂ ਨੂੰ ਬੀਮਾ ਜਿਹੜਾ ਦਿੱਤਾ ਜਾ ਰਿਹਾ, ਇਸ ਦੇ ਨਾਲ ਨਾਲ ਉਹਨਾਂ ਨੇ ਮੁਆਵਜ਼ੇ ਦੀ ਵੀ ਗੱਲ ਕਹੀ ਹੈ ਕਿ ਮੁਆਵਜ਼ਾ ਟਾਈਮ ਟੂ ਟਾਈਮ ਦਿੱਤਾ ਜਾ ਰਿਹਾ ਹੈ।
ਮੁਆਵਜ਼ੇ ਦੀ ਗੱਲ ਕਰਾਂਗੇ, ਤੁਸੀਂ ਹੁਣ ਇਲੈਕਸ਼ਨਾਂ ਦੇ ਵਿੱਚ ਆ ਪਿੱਛੇ ਜਿਹੇ ਹੋਇਆ, ਬਠਿੰਡੇ ਦੇ ਵਿੱਚ ਮਾਨਯੋਗ ਖੇਤੀ ਮੰਤਰੀ ਸਾਹਿਬ ਦੇ ਬੇਟੇ ਗਏ ਸੀ, ਕਿਸਾਨਾਂ ਨੇ ਵਿਰੋਧ ਕੀਤਾ ਕਿਉਂਕਿ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਸੋ ਇੱਕ ਨਾ ਇੱਕ ਸਿਰਫ ਗੱਲਾਂ ਹੋ ਰਹੀਆਂ ਸੰਬਿਤ, ਨਾ ਕੋਈ ਮੁਆਵਜ਼ਾ ਮਿਲ ਰਿਹਾ, ਨਾ ਕਿਸਾਨ ਦੀ। ਪਿੱਛੇ ਹੁਣ ਗੜੇਮਾਰੀ ਹੋਈ ਸੀ, ਕਣਕ ਕਿੰਨੀ ਖਰਾਬ ਹੋਈ, ਅੱਜ ਤੱਕ ਗਿਰਦਾਵਰੀ ਨਹੀਂ ਹੋਈ। ਤੁਸੀਂ ਵੇਖੋ ਇਲੈਕਸ਼ਨ ਦੇ ਟਾਈਮ ਦੇ ਵਿੱਚ ਨਹੀਂ ਹੋ ਰਿਹਾ, ਇਦੋਂ ਬਾਅਦ ਕਦੋਂ ਕਰਨਗੇ? ਸਿਰਫ ਜਿਹੜਾ ਹੜ੍ਹ ਆਏ ਸੀਗੇ ਉਦੋਂ ਨਾ ਸੈਂਟਰ ਗਵਰਨਮੈਂਟ ਨੇ ਕੁਝ ਦਿੱਤਾ, ਨਾ ਪੰਜਾਬ ਸਰਕਾਰ ਨੇ ਕੁਝ ਦਿੱਤਾ। ਜਿੰਨਾ ਚਿਰ ਆਪਣੇ ਪੰਜਾਬ ਦੇ ਨੁਮਾਇੰਦੇ ਉੱਠ ਕੇ ਇਸ ਚੀਜ਼ ਦੀ ਆਵਾਜ਼ ਨਹੀਂ ਉਠਾਉਂਦੇ ਨਾ, ਓਨਾ ਚਿਰ ਕਿਸਾਨ ਦੀ ਦਸ਼ਾ ਦਿਨ ਬ ਦਿਨ ਖਰਾਬ ਹੁੰਦੀ ਜਾਣੀ ਹੈ।
ਪਰ ਉਹ ਜਦੋਂ ਲਾਸਟ ਟਾਈਮ ਹੜ੍ਹ ਆਏ ਸੀ ਉਸ ਵਕਤ ਸੈਂਟਰ ਗਵਰਨਮੈਂਟ ਵੱਲੋਂ ਦਾਅਵਾ ਕੀਤਾ ਗਿਆ ਸੀਗਾ ਕਿ 6000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾ ਚੁੱਕੇ ਨੇ।
ਨਹੀਂ, ਦੇਖੋ, ਕੋਈ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਏ। ਐ ਤਾਂ ਸਟੇਟ ਗਵਰਨਮੈਂਟ ਨੇ ਵੀ ਬੜੇ ਵਾਅਦੇ ਕੀਤੇ ਸੀ। ਸਟੇਟ ਗਵਰਨਮੈਂਟ ਨੇ ਤਾਂ ਇਹ ਕਿਹਾ ਸੀ ਵੀ ਅਸੀਂ ਉਹ ਕੋਈ ਮੁਰਗੀਆਂ ਮਰਗੀਆਂ ਦੇ ਵੀ ਉਹਨਾਂ ਨੇ ਤਾਂ ਦਿੱਤੇ ਸੀਗੇ, ਕਹਿੰਦੇ ਸੀ ਅਸੀਂ ਉਹ ਵੀ ਦੇਵਾਂਗੇ। ਪਰ ਹੁੰਦਾ ਕੀ ਹੈ, ਸਿਰਫ ਇੱਕ ਇਹ ਸਟੇਜੀ ਭਾਸ਼ਣ ਰਹਿ ਜਾਂਦੇ ਆ। ਜਿੰਨਾ ਚਿਰ ਆਪਾਂ ਇਹੋ ਜਿਹੇ ਜਿਹੜੇ ਮੈਨੀਫੈਸਟੋ ਆ ਜਾਂ ਜਿਹੜੇ ਵਾਅਦੇ ਕੀਤੇ ਜਾਂਦੇ, ਜਿੰਨਾ ਚਿਰ ਇਹਨੂੰ ਲੀਗਲਾਈਜ਼ ਨਹੀਂ ਕਰਦੇ ਨਾ, ਓਨਾ ਚਿਰ ਆਪਣਾ ਨਾ ਸੂਬਾ ਤਰੱਕੀ ਕਰ ਸਕਦਾ, ਨਾ ਦੇਸ਼ ਤਰੱਕੀ ਕਰ ਸਕਦਾ। ਇਹ ਸਿਰਫ ਲੋਕਾਂ ਨਾਲ ਧੋਖਾ ਕਹੂੰਗਾ ਮੈਂ ਤਾਂ, ਹਰ ਵਾਰੀ ਕੀਤਾ ਜਾਂਦਾ ਪਾਰਟੀਆਂ ਵੱਲੋਂ।
ਅੱਛਾ, ਕਾਂਗਰਸ ਵੱਲੋਂ ਵੀ ਆਪਣਾ ਜਿਹੜਾ ਨਿਆਂ ਪੱਤਰ ਜਾਰੀ ਕੀਤਾ ਗਿਆ ਸੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀਗਾ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ ਜੇਕਰ ਉਹ ਸੱਤਾ ਦੇ ਧਿਰ ਦੇ ਵਿੱਚ ਆਉਂਦੇ ਨੇ। ਸੰਕਲਪ ਪੱਤਰ ਅਤੇ ਨਿਆਂ ਪੱਤਰ ਦੇ ਵਿੱਚ ਕਿਸਾਨ ਕਿਸ ਨਾਲ ਖੜੇ ਨੇ?
ਦੇਖੋ, ਕਿਸਾਨ ਤਾਂ ਉਹਦੇ ਨਾਲ ਖੜਾ ਜਦੋਂ ਕੁਝ ਗਰਾਊਂਡ ਤੇ ਹੋਊਗਾ, ਕਿਉਂਕਿ ਜੇ ਕਾਂਗਰਸ ਦੀ ਗੱਲ ਕਰਦੇ ਹਾਂ, 2006 ਦੇ ਵਿੱਚ ਸਵਾਮੀਨਾਥਨ ਜੀ ਦੀ ਰਿਪੋਰਟ ਟੇਬਲ ਹੋਈ ਸੀ। 2006 ਤੋਂ ਲੈ ਕੇ 14 ਤੱਕ 8 ਸਾਲ ਸੀ ਉਹਨਾਂ ਤੱਕ ਕੋਲ, 8 ਸਾਲਾਂ ਦੇ ਵਿੱਚ ਉਹਨਾਂ ਨੇ ਵੀ ਨਹੀਂ ਲਾਗੂ ਕੀਤੀ। ਸੋ ਇਹ
ਪਰ ਉਹ ਇਸ ਵਾਰ ਕਹਿ ਰਹੇ ਨੇ ਕਿ ਅਸੀਂ ਲਾਗੂ ਕਰਾਂਗੇ ਜੇਕਰ ਸਰਕਾਰਾਂ ਦੇ।
ਕਹਿੰਦੇ ਆ, ਜਦੋਂ ਇਲੈਕਸ਼ਨ ਆਉਂਦੇ ਉਦੋਂ ਬੜਾ ਕੁਝ ਕਹਿੰਦੇ ਆ, ਉਦੋਂ ਇਹ ਵੀ ਕਹਿੰਦੇ ਵੀ ਕਿਸਾਨ ਤਾਂ ਸਾਡੇ ਪਰਿਵਾਰ ਦਾ ਹਿੱਸਾ ਹੈ, ਉਦੋਂ ਬਾਅਦ ਕਿਸਾਨ ਤੇ ਗੋਲੀਆਂ ਵੀ ਚੱਲਦੀਆਂ। ਸੋ ਜਿੰਨਾ ਇਹ ਇੱਕ ਪਾਰਟੀਆਂ ਦਾ ਇੱਕ ਅਸੂਲ ਹੈ ਵੀ ਕਿਸਾਨ ਭੋਲਾ ਭਾਲਾ ਹੈ, ਉਹਨੂੰ ਲੁਭਾ ਲਓ, ਕਿਉਂਕਿ ਦੇਖੋ ਸਾਨੂੰ ਆਫਟਰ ਆਲ ਕਿਸਾਨ ਨੇ ਵੋਟ ਕਰਨੀ ਹੈ, ਕਿਸੇ ਪਾਰਟੀ ਨੂੰ ਕਰਨੀ ਹੈ, ਚਾਰ ਪਾਰਟੀਆਂ ਕਿਸੇ ਨੂੰ ਤਾਂ ਵੋਟ।
ਸਵਾਲ ਇਹੀ ਹੈ ਕਿ ਕਿਸਾਨ ਨੇ ਆਫਟਰ ਆਲ ਵੋਟ ਕਰਨੀ ਹੈ, ਫਿਰ ਇਸ ਵਾਰੀ ਕਿਸਾਨ ਕਿਸ ਨੂੰ ਵੋਟ ਕਰ ਰਿਹਾ ਹੈ, ਨਿਆਂ ਪੱਤਰ ਨੂੰ ਜਾਂ ਸੰਕਲਪ ਪੱਤਰ ਨੂੰ?
ਦੇਖੋ, ਅਜੇ ਅਸੀਂ ਕੋਈ ਵੀ ਮਨ ਨਹੀਂ ਬਣਾਇਆ। ਅਜੇ ਸਿਰਫ ਅਸੀਂ ਇਹ ਮਨ ਬਣਾਇਆ ਵੀ BJP ਦਾ ਵਿਰੋਧ ਕਰਨਾ ਐਸਕੇਐਮ ਨੇ ਕਿਹਾ, ਤਾਂ ਦੂਸਰਾ ਕਿਸੇ ਵੀ ਪਾਰਟੀ ਨੂੰ ਵੋਟ ਕਰਨ ਦਾ ਅਜੇ ਅਸੀਂ ਆਇਆ ਨਹੀਂ ਅਜੇ, ਕਿਉਂਕਿ ਦੇਖੋ ਨਾ ਤਾਂ ਕੈਂਡੀਡੇਟ ਆਏ ਆ ਮੈਦਾਨ ਦੇ ਵਿੱਚ, ਨਾ ਹੀ ਕੋਈ ਸਾਰਿਆਂ ਦਾ ਜਿਹੜੇ ਕਹਿੰਦੇ ਹੁੰਦੇ ਆ ਮੈਨੀਫੈਸਟੋ ਆਏ ਆ। ਦੂਸਰੀ ਗੱਲ ਇਹ ਬੜਾ ਹੋ ਰਿਹਾ ਵੀ ਜਦੋਂ ਕੈਂਡੀਡੇਟ ਇੱਕ ਪਾਰਟੀ 'ਚ ਹੁੰਦਾ, ਬੰਦਾ ਜੇ ਮਨ ਬਣਾਉਂਦਾ ਵੀ ਮੈਂ ਇਹਨੂੰ ਵੋਟ ਕਰਾਂ, ਅਗਲੇ ਦਿਨ ਉਹ ਪਾਰਟੀ ਸਵਿਚ ਕਰ ਜਾਂਦਾ। ਤੁਸੀਂ ਵੇਖੋ ਬੜੀ ਸਵਿਚਿੰਗ ਹੋ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ। ਲੋਕਾਂ ਦਾ ਨਾ ਇੱਕ ਵਿਸ਼ਵਾਸ ਟੁੱਟ ਚੁੱਕਿਆ ਸਿਆਸਤ ਤੋਂ, ਕਿਉਂਕਿ ਨਵਾਂ ਜਿਹੜਾ ਚਿਹਰਾ ਆਉਂਦਾ ਉਹ ਸਿਰਫ ਆਪਦਾ ਫਾਇਦਾ ਵੇਖਦਾ, ਨਾ ਕੋਈ ਸੂਬੇ ਦਾ। ਪੰਜਾਬ ਦੇਖੋ, ਦਿਨ ਬ ਦਿਨ ਪੰਜਾਬ ਦੀ ਦਸ਼ਾ ਖਰਾਬ ਹੁੰਦੀ ਜਾ ਰਹੀ ਹੈ। ਆਪਣੇ ਤੋਂ ਚੰਗੀ ਲੀਡਰਸ਼ਿਪ ਵੀ ਨਹੀਂ ਪੈਦਾ ਹੋ ਕੇ ਜਾ ਰਹੀ ਜਿਹੜੀ ਆਮ ਲੋਕਾਂ ਦੀ ਆਵਾਜ਼ ਸੈਂਟਰ ਤੱਕ ਪਹੁੰਚਾਵੇ, ਕਿਉਂਕਿ ਜਿੰਨਾ ਚਿਰ ਜੇ ਤੁਹਾਡੀ ਲੀਡਰਸ਼ਿਪ ਸਾਫ਼ ਨਹੀਂ, ਜੇ ਲੀਡਰਸ਼ਿਪ ਆਪਦੇ ਘਰ ਦਾ ਸੋਚੂਗੀ ਨਾ ਕਿ ਆਪਦੇ ਜੇ ਸੂਬੇ ਦਾ ਨਹੀਂ ਸੋਚਦੀ, ਓਨਾ ਚਿਰ ਕਿਸੇ ਵੀ ਹਿਸਾਬ ਤੇ ਮੈਨੂੰ ਲੱਗਦਾ ਨਹੀਂ। ਕਿਸਾਨ ਤਾਂ ਅੱਜ ਬੜੀ ਵੱਡੀ ਦੁਵਿਧਾ ਦੇ ਵਿੱਚ ਫਸ ਚੁੱਕਿਆ, ਉਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਵੋਟ ਕਰਾਂ ਕਿਹਨੂੰ। ਦੇਖੋ, ਵੋਟ ਜੇ ਕਿਸਾਨ ਨਹੀਂ ਕਰਦਾ ਤਾਂ ਵੀ ਕੋਈ ਗਲਤ ਬੰਦਾ ਚੁਣ ਕੇ ਜਾ ਵੜੂਗਾ, ਕਿਉਂਕਿ ਇੱਕ ਸੇਇੰਗ ਹੈ ਵੀ bad politicians are chosen by good people who don't vote. So vote ਤਾਂ ਸਾਨੂੰ ਕਰਨੀ ਪੈਣੀ ਹੈ। ਜੇ ਅਸੀਂ ਵੋਟ ਨਹੀਂ ਕਰਦੇ ਤਾਂ ਫਿਰ ਅਸੀਂ ਬਾਅਦ ਚ ਪਛਤਾਵਾ ਕਰਾਂਗੇ। ਪਰ ਅਸੀਂ ਇਹਦੇ ਤੇ ਵਿਚਾਰ ਵਟਾਂਦਰਾ ਕਰ ਰਹੇ ਹਾਂ। ਇਹਦੇ ਤੇ ਅੱਗੇ ਅਸੀਂ ਸਾਡੀਆਂ ਜਿਹੜੀਆਂ ਮੀਟਿੰਗਸ ਹੋਣੀਆਂ ਐਸਕੇਐਮ ਦੀਆਂ, ਉਹਦੇ ਵਿੱਚ ਡਿਸਾਈਡ ਕਰਾਂਗੇ ਵੀ ਅੱਗੇ ਅਸੀਂ ਕਿਵੇਂ ਮੂਵ ਕਰਨਾ ਹੈ। BJP ਦਾ ਵਿਰੋਧ ਕਰ ਲਿਆ, ਪਰ ਵੋਟ ਹੁਣ ਕਿਹਨੂੰ ਕਰੀਏ, ਇਹ ਅਜੇ ਸਾਰਿਆਂ ਦੇ ਮੈਨੀਫੈਸਟੋ ਆਉਣਗੇ, ਫਿਰ ਸਾਡੀਆਂ ਮੀਟਿੰਗਸ ਹੋਣਗੀਆਂ, ਫਿਰ ਡਿਸਾਈਡ ਕਰਾਂਗੇ।
ਤਾਂ ਇੱਥੇ ਸਾਫ਼ ਤੌਰ ਤੇ ਇਸ਼ਾਰਾ ਕੀਤਾ ਜਾ ਰਿਹਾ ਹੈ ਕਾਂਗਰਸ ਨੂੰ, ਕਿਉਂਕਿ ਦੇਸ਼ ਦੀਆਂ ਦੋ ਵੱਡੀਆਂ ਪਾਰਟੀਆਂ ਨੇ, ਕਾਂਗਰਸ ਤੇ BJP। BJP ਦਾ ਤੁਸੀਂ ਵਿਰੋਧ ਕਰ ਰਹੇ ਹੋ, ਕਾਂਗਰਸ?
ਨਹੀਂ, ਦੇਖੋ, ਇਹ ਨਹੀਂ ਕਹਿ ਸਕਦੇ ਆਪਾਂ। ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹੋਰ ਵੀ ਪਾਰਟੀਆਂ ਹੈਗੀਆਂ। ਪੰਜਾਬ ਦੇ ਵਿੱਚ ਤੁਸੀਂ ਦੇਖੋ, ਚਾਰੇ ਪਾਰਟੀਆਂ ਅਲੱਗ ਲੜ ਰਹੀਆਂ। BJP ਦਾ ਵਿਰੋਧ ਆ, ਬਾਕੀ ਤਿੰਨ ਪਾਰਟੀਆਂ ਵੱਜਦੀਆਂ, ਜਿਹਦੇ ਵਿੱਚ ਅਕਾਲੀ ਦਲ ਵੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਹੈ, ਜਿਹਦੇ ਵਿੱਚ ਕਾਂਗਰਸ ਵੀ ਹੈ। ਅਸੀਂ ਜੇ ਆਪਦੇ ਸੂਬੇ ਦਾ ਵੇਖੀਏ, ਅਸੀਂ ਸੂਬੇ ਦੇ ਹਿਸਾਬ ਤੇ ਦੇਖਾਂਗੇ ਵੀ ਅਸੀਂ ਕਿਹਨੂੰ ਵੋਟ ਕਰਨਾ ਹੈ। ਪਰ ਉਹ ਮੈਂ ਦੱਸਿਆ ਵੀ ਅੰਟਿਲ ਅਨਲੈਸ ਜਿੰਨਾ ਚਿਰ ਸਾਰਿਆਂ ਦਾ ਸਾਰੀ ਡਿਟੇਲਸ ਨਹੀਂ ਸਾਹਮਣੇ ਆਉਂਦੀ ਹੈ, ਜਿੰਨਾ ਚਿਰ ਚਿਹਰੇ ਨਹੀਂ ਸਾਹਮਣੇ ਆਉਂਦੇ, ਓਨਾ ਚਿਰ ਅਸੀਂ ਡਿਸਾਈਡ ਨਹੀਂ ਕਰ ਪਾਵਾਂਗੇ।
ਠੀਕ ਹੈ। ਤਾਂ ਮਨਪ੍ਰੀਤ, ਦੇਖਿਆ ਕਿ ਕਿਸਾਨਾਂ ਦਾ ਅਜੇ ਤੱਕ ਨਿਆਂ ਪੱਤਰ ਨੂੰ ਲੈ ਕੇ ਵੀ ਜਿਹੜੇ ਵਿਚਾਰ ਨੇ ਜਿਹੜੇ ਉਹ ਰੱਖੇ ਹਨ ਕਿਸਾਨਾਂ ਵੱਲੋਂ, ਤੇ ਸੰਕਲਪ ਪੱਤਰ ਨੂੰ ਲੈ ਕੇ ਜਿਹੜੇ ਅੱਜ ਵਿਚਾਰ ਵਟਾਂਦਰਾ ਜਿਹੜਾ ਉਹ ਰਵਨੀਤ ਬਰਾੜ ਕਿਸਾਨ ਆਗੂਆਂ ਨਾਲ ਕੀਤਾ ਗਿਆ, ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਕਿਸੇ ਵੀ ਹਾਲਾਤ ਦੇ ਵਿੱਚ ਮੈਨੀਫੈਸਟੋ ਦੇ ਵਿੱਚ ਜਿਹੜਾ ਕੋਈ ਵੀ ਜਿਹੜੀ ਹੈ ਕਿਸਾਨਾਂ ਨੂੰ ਰਾਹਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ BJP ਵੱਲੋਂ। ਫਿਲਹਾਲ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਕੀਤਾ ਜਾਵੇਗਾ ਕਿ ਸੰਕਲਪ ਪੱਤਰ ਦੇ ਨਾਲ ਜਾਣਾ ਹੈ ਜਾਂ ਫਿਰ ਨਿਆਂ ਪੱਤਰ ਦੇ ਨਾਲ।